ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਦੇ ਵਕੀਲ ਨੇ ਖਾਰਾ ਸਾਹਿਬ। ਸਾਹਿਬ ਮੈਂ ਤਾਂ ਸ਼ਬਦ ਵਰਤਿਆ ਕਿਉਂਕਿ ਉਹ ਵਕੀਲ ਨੇ, ਬਹੁਤ ਵੱਡੀ ਵਕਾਲਤ ਦੀ ਡਿਗਰੀ ਹੈ ਉਹਨਾਂ ਦੇ ਕੋਲ। ਪਰ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਨੇ, ਉੱਥੋਂ ਲੱਗ ਨਹੀਂ ਰਿਹਾ ਕਿ ਉਹਨਾਂ ਨੇ ਲਾਅ ਪੜ੍ਹਿਆ, ਵਕਾਲਤ ਕੀਤੀ ਹੈ। ਜਿਹੜੀ ਉਹਨਾਂ ਨੇ ਅੱਜ ਦਿਲਜੀਤ ਦੀ ਫਿਲਮ ਚਮਕੀਲਾ ਤੇ ਜਾਂ ਪੰਜਾਬ ਪਚਾਨਵੇਂ ਤੇ ਗੱਲ ਕੀਤੀ ਹੈ, ਮੈਂ ਉਹਦੇ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਕਹਿੰਦੇ diljit dosanjh ਦੀ ਫਿਲਮ ਜਿਹੜੀ ਹੈ ਚਮਕੀਲਾ ਬਣੀ, ਚਮਕੀਲੇ ਨੂੰ ਹੀਰੋ ਬਣਾ ਕੇ ਪੇਸ਼ ਕੀਤਾ ਗਿਆ। ਥੋੜ੍ਹੀ ਜਿਹੀ ਗੱਲ ਹੁਣ ਜਿਗਰੇ ਦੇ ਨਾਲ ਸੁਣ ਲਿਓ। ਜਿਨ੍ਹਾਂ ਲੋਕਾਂ ਨੂੰ ਸੰਗੀਤ ਦੀ ਦੁਨੀਆ ਦੇ ਵਿੱਚ ਇੱਕ ਸਰਗਮ ਨਹੀਂ ਨਾ ਆਉਂਦੀ, ਅਰੋਹੀ ਤੇ ਅਵਰੋਹੀ ਆਉਣ ਤੇ ਜਾਣ ਨੂੰ ਕਹਿੰਦੇ ਆ, ਇੰਨਾ ਵੀ ਪਤਾ ਨਹੀਂ, ਉਹ ਬੰਦੇ ਚਮਕੀਲੇ ਤੇ ਟਿੱਕਾ ਟਿੱਪਣੀ ਕਰਦੇ ਆ। ਮੈਂ ਇੱਥੇ ਗੱਲ ਇੱਕ ਕਲੀਅਰ ਕਰ ਦਿੰਦਾ, ਆਪਣੀ ਥਾਂ ਤੇ ਜਿੰਨੇ ਵੀ ਸਿੰਗਰ ਨੇ ਸਭ ਵਧੀਆ ਗਾਉਂਦੇ ਆ। ਕੋਈ ਸੂਫੀ ਗਾਉਂਦਾ, ਕਲਾਸੀਕਲ ਗਾਉਂਦਾ, ਕੋਈ ਫੋਕ ਗਾਉਂਦਾ, ਜੋ ਵੀ ਗਾਉਂਦਾ ਆਪਣੀ ਥਾਂ ਤੇ ਵਧੀਆ ਗਾਉਂਦਾ। ਪਰ ਜਦੋਂ ਤੁਸੀਂ ਚਮਕੀਲੇ ਦੇ ਨਾਲ ਕਿਸੇ ਆਮ ਜਿਹੇ ਸਿੰਗਰ ਦੀ ਤੁਲਨਾ ਕਰਦੇ ਹੋ ਨਾ, ਉਦੋਂ ਇਹ ਗੱਲ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਹਿ ਦਿੰਦਾ ਕਿ ਹਜ਼ਾਰਾਂ ਸਿੰਗਰ ਜਾਂ ਲੱਖਾਂ ਸਿੰਗਰ ਉਹ ਨੇ ਜਿਹੜੇ ਚਮਕੀਲੇ ਦੇ ਪੈਰ ਵਰਗੇ ਨਹੀਂ ਬਣ ਸਕਦੇ। ਉਸ ਬੰਦੇ ਦੀਆਂ ਕੁਝ ਸਿਫਤਾਂ ਨੇ ਜਿਹੜੀਆਂ ਉਹਨਾਂ ਦੇ ਯਾਰ ਦੋਸਤ, ਮਿੱਤਰ ਜਾਂ ਪਰਿਵਾਰ ਵੱਲੋਂ ਪਤਾ ਲੱਗਦੀਆਂ ਨੇ। ਉਸ ਬੰਦੇ ਨੇ ਕਦੇ ਸਟੇਜ ਤੇ ਸ਼ਰਾਬ ਪੀ ਕੇ ਗਾਇਆ ਨਹੀਂ। ਜਿੰਨੀਆਂ ਵੀ ਲੇਡੀਜ਼ ਸਿੰਗਰਾਂ ਨੇ ਉਹਨਾਂ ਦੇ ਨਾਲ ਗਾਇਆ ਤਾਂ ਕਿਸੇ ਨਾਲ ਉਹਨਾਂ ਨੇ ਕੋਈ ਅਸ਼ਲੀਲ ਹਰਕਤ ਨਹੀਂ ਕੀਤੀ, ਇਹ ਸੱਚਾਈ ਹੈ। ਕਿਸੇ ਨੂੰ ਇਹੋ ਜਿਹਾ ਕੋਝਾ ਮਜ਼ਾਕ ਮਖੌਲ ਨਹੀਂ ਕੀਤਾ, ਇਹ ਸੱਚਾਈ ਹੈ। ਸਭ ਤੋਂ ਵੱਡੀ ਸਿਫਤ ਉਸ ਬੰਦੇ ਦੀ ਕੀ ਹੈ? ਜਿੰਨੇ ਵੀ ਉਹਨੇ ਧਾਰਮਿਕ ਗੀਤ ਗਾਏ ਨੇ, ਉਹ ਗੀਤ ਇੰਨੇ ਕੁ ਵਧੀਆ ਨੇ, ਅੱਜ ਵੀ ਮਕਬੂਲ ਨੇ, ਚੱਲਦੇ ਨੇ, ਸੁਣਿਆ ਜਾਂਦਾ ਉਹਨਾਂ ਗੀਤਾਂ ਨੂੰ ਜਿਹੜੇ ਧਾਰਮਿਕ ਗੀਤ ਗਾਏ ਨੇ। ਉਹੋ ਜਿਹੀਆਂ ਤਰਜ਼ਾਂ ਅੱਜ ਦਾ ਸਿੰਗਰ ਕੋਈ ਬਣਾ ਨਹੀਂ ਸਕਦਾ। ਹਜ਼ਾਰਾਂ ਲੋਕਾਂ ਨੇ ਉਹਨਾਂ ਦੀਆਂ ਤਰਜ਼ਾਂ ਗਾ ਕੇ, ਉਹਦੇ ਗਾਣੇ ਗਾ ਕੇ ਕਹਿ ਲਈਏ ਰੋਜੀ ਰੋਟੀ ਕਮਾਈ ਹੈ। ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ।
ਪਰ ਜਦੋਂ ਤੁਸੀਂ ਮੂੰਹ ਚੱਕ ਕੇ ਇੱਕ ਵਕੀਲ ਹੋਣ ਦੇ ਨਾਂ ਤੇ ਕਹਿੰਦੇ ਹੋ ਕਿ ਚਮਕੀਲੇ ਨੂੰ ਹੀਰੋ ਬਣਾਤਾ, ਸਵਾਲ ਇਹ ਹੈ ਵੀ ਚਮਕੀਲੇ ਦੇ ਪਰਿਵਾਰ ਨੇ ਤੁਹਾਨੂੰ ਕਿਹਾ ਸੀ ਫਿਲਮ ਬਣਾਓ? ਜਿਨ੍ਹਾਂ ਨੇ ਫਿਲਮ ਬਣਾਈ ਹੈ, ਫਿਲਮ ਬਣਾਉਣ ਵਾਲੇ ਕੌਣ ਨੇ? ਪ੍ਰੋਡਿਊਸਰ ਨੇ ਬਹੁਤ ਵੱਡੇ, ਕਰੋੜਾਂ ਰੁਪਈਆਂ ਦਾ ਬਜਟ ਹੈ ਤੇ ਕਰੋੜਾਂ ਰੁਪਈਆ diljit dosanjh ਨੇ ਲਿਆ ਹੋਣਾ, ਮੁਫਤ ਥੋੜ੍ਹੀ ਬਣਾਈ ਹੈ। ਚਮਕੀਲੇ ਦੇ ਪਰਿਵਾਰ ਨੂੰ ਫਿਲਮ ਵਿੱਚੋਂ ਤੁਸੀਂ ਬਹੁਤ ਵੱਡਾ ਹਿੱਸਾ ਨਹੀਂ ਕੋਈ ਦਿੱਤਾ। ਇਹ ਥੋੜ੍ਹਾ ਜਿਹਾ ਸੋਚ ਸਮਝ ਕੇ ਗੱਲ ਕਰਿਓ। ਤੁਸੀਂ ਚਮਕੀਲਾ ਸਾਹਿਬ ਦੇ ਨਾਂ ਤੇ ਪੈਸੇ ਬਣਾਏ ਨੇ, ਫਿਲਮ ਚਲਾਈ ਹੈ, ਤੇ ਅੱਜ ਸਾਡੇ ਵਕੀਲ ਮੂੰਹ ਚੱਕ ਕੇ ਕਹਿੰਦੇ ਆ ਕਿ ਚਮਕੀਲੇ ਨੂੰ ਹੀਰੋ ਬਣਾਤਾ। ਗੱਲ ਕੰਨ ਖੋਲ ਕੇ ਸੁਣਿਓ, ਚਮਕੀਲਾ ਹੀਰੋ ਸੀ, ਹੀਰੋ ਰਵੇਗਾ, ਉਹਨੂੰ ਚਾਹਣ ਵਾਲੇ ਅੱਜ ਵੀ ਹੀਰੋ ਮੰਨਦੇ ਨੇ। ਪਰ ਤੁਹਾਡੇ ਵਰਗੇ ਮੂੰਹ ਚੱਕ ਕੇ ਜੋ ਮਰਜ਼ੀ ਬੋਲੀ ਚੱਲਣ, ਕਿਸੇ ਨੂੰ ਕੀ ਫਰਕ ਪੈਣ ਲੱਗਾ? ਹੁਣ ਜਿਹੜੀ ਗੱਲ ਉਹਨੇ ਦੂਜੀ ਕਹੀ ਆ, ਉਹ ਕੀ ਕਹੀ ਆ? ਕਹਿੰਦੇ ਚਮਕੀਲੇ ਦੀ ਫਿਲਮ ਦਿਲਜੀਤ ਨੇ ਬਣਾਈ, ਉਹ ਤਾਂ ਚਲਾਤੀ, ਚਮਕੀਲਾ ਹੀਰੋ ਬਣ ਗਿਆ। ਜਿਹੜੀ ਖਾਲੜਾ ਸਾਹਿਬ ਦੇ ਨਾਂ ਤੇ ਜੀਵਨ ਤੇ ਆਧਾਰਿਤ ਫਿਲਮ ਬਣੀ ਆ, ਉਹ ਬੈਨ ਹੋ ਗਈ। ਇੱਕ ਮੈਂ ਬੇਨਤੀ ਕਰ ਦਿੰਦਾ, ਜਿਹੜੀ ਖਾਲੜਾ ਸਾਹਿਬ ਦੇ ਜੀਵਨ ਤੇ ਸਟੋਰੀ ਫਿਲਮ ਬਣੀ ਹੈ, ਉਹਦੇ ਵਿੱਚ ਅੱਤਵਾਦ ਦਾ ਦੌਰ ਕੀ ਸੀ ਉਹ ਦਿਖਾਇਆ ਜਾਂਦਾ ਹੈ, ਕੋਈ ਸ਼ੱਕ ਨਹੀਂ। ਪਰ ਇਹ ਵੀ ਦੱਸੋ ਨਾ ਕਿ ਚਮਕੀਲੇ ਨੂੰ ਮਾਰਨ ਵਾਲੇ ਕੌਣ ਨੇ? ਚਮਕੀਲੇ ਨੂੰ ਆ ਜਿਹੜੀਆਂ ਕਤੀੜਾਂ ਦੀਪਾ ਹਿਰ ਵਰਗੇ ਨੇ ਜਾਂ ਲਵਸ਼ਿੰਦਰ ਵਰਗੇ ਜਿਹੜੇ ਡੱਲੇਵਾਲ ਵਰਗੇ ਬੈਠੇ ਨੇ ਇੰਗਲੈਂਡ, ਉਹਨਾਂ ਨੇ ਫਿਰੌਤੀ ਲੈ ਕੇ ਕਤਲ ਕੀਤਾ, ਉਹ ਤੁਸੀਂ ਭੁੱਲ ਗਏ? ਮੈਂ ਜਦੋਂ ਖਾਲੜਾ ਸਾਹਿਬ ਦੀ ਗੱਲ ਕਰਦਾ ਮਨ ਭਰਦਾ ਹੈ, ਸੀਸ ਝੁਕਦਾ ਹੈ, ਬਹੁਤ ਵੱਡੀ ਕੁਰਬਾਨੀ ਕੀਤੀ, ਪਰ ਤੁਹਾਡੇ ਕਹਿਣ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਉਹ ਸਮਝ ਨਹੀਂ ਆ ਸਕਦੀ ਜਿੱਦਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਤੋਰਨਾ ਚਾਹੁੰਦੇ ਹੋ। ਇੱਥੇ ਇੱਕ ਨਾਲ ਹੋਰ ਬੇਨਤੀ ਕਰ ਦਿੰਦਾ, diljit dosanjh ਦੀ ਫਿਲਮ ਜਿਹੜੀ ਹੈ ਉਹ ਇਕੱਲੇ ਭਾਰਤ ਵਿੱਚ ਬੈਨ ਨਹੀਂ ਹੋਈ। ਜਿਹੜੀ ਤਾਜ਼ਾ ਅਪਡੇਟ ਹੈਗੀ ਹੈ, ਕਿਸੇ ਵੀ ਮੁਲਕ ਦੇ ਵਿੱਚ ਉਹ ਫਿਲਮ ਨਹੀਂ ਲੱਗੇਗੀ। ਕਿਉਂ ਨਹੀਂ ਲੱਗੇਗੀ? ਕਿਉਂਕਿ ਜਿਹੜੇ ਵੀ ਮੁਲਕਾਂ ਦੇ ਵਿੱਚ ਫਿਲਮ ਰਿਲੀਜ਼ ਹੋਣੀ ਹੈ ਉੱਥੇ ਵੀ ਸੈਂਸਰ ਬੋਰਡ ਹੁੰਦਾ ਹੀ ਹੈ, ਉਹਨਾਂ ਨੇ ਵੀ ਉਹ ਫਿਲਮ ਸੁਣੀ ਹੋਣੀ ਹੈ, ਦੇਖੀ ਹੋਣੀ ਹੈ, ਉਹ ਸਟੋਰੀ ਰਿਸਰਚ ਕੀਤੀ ਹੋਣੀ ਹੈ। ਅਗਲੇ ਕਹਿੰਦੇ ਇਹ ਅੱਤਵਾਦ ਦੀ ਸਟੋਰੀ ਹੈ, ਅਸੀਂ ਆਪਣੇ ਮੁਲਕ ਦੇ ਵਿੱਚ ਕਿਉਂ ਦਿਖਾਈਏ? ਅਗਲੇ ਨਹੀਂ ਲੱਗਣ ਦਿੱਤੀ। ਹੁਣ ਤੁਸੀਂ ਜੇ ਦੂਜੇ ਮੁਲਕਾਂ ਨੇ ਫਿਲਮ ਨਹੀਂ ਲੱਗਣ ਦਿੱਤੀ, ਉਹਦਾ ਗੁੱਸਾ ਤੁਸੀਂ ਚਮਕੀਲੇ ਦੇ ਪਰਿਵਾਰ ਤੇ ਕਿਉਂ ਕੱਢ ਰਹੇ ਹੋ ਬਈ? ਕੀ ਮਤਲਬ ਤੁਹਾਡਾ?
ਜਦੋਂ ਫਿਲਮ ਬਣਾਉਣੀ ਹੈ, ਤੁਹਾਨੂੰ ਪਤਾ ਨਹੀਂ ਚੰਗੀ ਤਰ੍ਹਾਂ, ਪਹਿਲਾਂ ਰਣੀਤ ਬਾਵੇ ਨੇ ਫਿਲਮ ਬਣਾਈ ਸੀ ਤੂਫਾਨ, ਉਹ ਰਿਲੀਜ਼ ਹੋ ਗਈ ਸੀ, ਉਹ ਚੱਲੀ ਸੀ ਫਿਲਮ। ਜਦੋਂ ਤੁਹਾਨੂੰ ਪਤਾ ਵੀ ਜਿਹੜਾ ਅੱਤਵਾਦ ਦਾ ਦੌਰ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵਾਪਰਿਆ, ਉਹ ਨਹੀਂ ਦਿਖਾਇਆ ਜਾ ਸਕਦਾ। ਕੀ ਤੁਸੀਂ ਵਕੀਲ ਹੋ ਕੇ ਚਾਹੁੰਦੇ ਹੋ ਕਿ ਅਸੀਂ ਆਪਣੇ ਯੂਥ ਨੂੰ, ਆਪਣੀ ਨੌਜਵਾਨੀ ਨੂੰ ਅਸੀਂ ਉਹ ਅੱਤਵਾਦ ਦਾ ਦੌਰ ਦਿਖਾਈਏ, ਰਿਪੀਟ ਕਰੀਏ ਦੁਬਾਰਾ? ਗੱਲ ਕਿੱਧਰ ਹੁੰਦੀ ਹੈ, ਕਰਦੇ ਤੁਸੀਂ ਕਿੱਧਰੋਂ? ਜਿਵੇਂ ਆਮ ਕਹਿੰਦੇ ਆ, ਡਿੱਗੀ ਖੋਤੇ ਤੋਂ ਗੁੱਸਾ ਘੁਮਿਆਰ ਤੇ। ਫਿਲਮ ਤੁਹਾਡੀ ਸੈਂਸਰ ਬੋਰਡ ਨੇ ਬੈਨ ਕੀਤੀ ਆ ਜਾਂ ਭਾਰਤੀ ਸਰਕਾਰ ਨੇ ਬੈਨ ਕੀਤੀ ਆ? ਚਮਕੀਲੇ ਦਾ ਪਰਿਵਾਰ ਤਾਂ ਖਾੜਕੂਆਂ ਨੇ ਮਾਰਿਆ ਹੀ ਹੈ, ਇਹ 'ਚ ਕਹਿਣ ਵਾਲੀ ਕਿਹੜੀ ਗੱਲ ਹੈ? ਮੈਂ ਗੱਲ ਤਾਂ ਕਰਨੀ ਹੈ, ਅੱਜ ਕੀਤੀ ਹੈ, ਇੱਕ ਵਕੀਲ ਹੋਵੇ ਜਿਹਨੇ ਕਾਇਦਾ ਕਾਨੂੰਨ ਪੜ੍ਹਿਆ ਹੋਵੇ, ਭਾਰਤੀ ਲਾਅ ਪੜ੍ਹਿਆ ਹੋਵੇ, ਉਹਦੇ ਕੋਲ ਡਿਗਰੀ ਹੋਵੇ, ਤੇ ਉਹ ਬੰਦਾ ਇਹ ਗੱਲ ਕਵੇ ਕਿ ਚਮਕੀਲੇ ਨੂੰ ਹੀਰੋ ਬਣਾਤਾ। ਉਹਨਾਂ ਦਾ ਪਰਿਵਾਰ ਕਦੋਂ ਕਹਿੰਦਾ ਚਮਕੀਲੇ ਨੂੰ ਹੀਰੋ ਬਣਾਓ? ਹੀਰੋ ਨੂੰ ਹੀਰੋ ਤੁਸੀਂ ਕੀ ਬਣਾਓਗੇ? ਉਹ ਤਾਂ ਪਹਿਲਾਂ ਹੀ ਹੀਰੋ ਹੈ। ਜਿੰਨਾ ਚਿਰ ਦੁਨੀਆ ਰਹੂ ਉਸ ਬੰਦੇ ਦਾ ਨਾਂ ਚਮਕੂਗਾ। ਹੁਣ ਕਈਆਂ ਨੇ ਮੈਨੂੰ ਕਮੈਂਟ ਕਰਨੇ, ਬਾਬਾ ਵੀ ਚਮਕੀਲਾ ਸੁਣਦਾ, ਇਹ ਕਹਿਣਾ ਹੋਣਾ ਨਾ, ਸੁਣਦੇ ਆ ਭਰਾਵੋ, ਤੁਹਾਡੇ ਚਲੂਣੇ ਲੜਦੇ ਨੇ, ਅਸੀਂ ਆਜ਼ਾਦ ਹਾਂ। ਜਦੋਂ ਅਸੀਂ ਦੁਨੀਆ ਸਾਹਮਣੇ ਕੋਈ ਪੱਖ ਰੱਖਣਾ, ਸਮਾਜ ਦੇ ਵਿੱਚ ਕੋਈ ਪੱਖ ਰੱਖਣਾ, ਸਾਨੂੰ ਹਰੇਕ ਚੀਜ਼ ਸੁਣਨੀ ਪੈਣੀ ਹੈ। ਅਸੀਂ ਜਵਲੀਆਂ ਥੋੜ੍ਹੀ ਮਾਰਨੀਆਂ ਤੁਹਾਡੇ ਵਾਂਗੂ, ਹਰੇਕ ਚੀਜ਼ ਸੁਣਦੇ ਹਾਂ। ਤਕਰੀਬਨ ਦੋ ਘੰਟੇ YouTube ਤੇ ਹੁੰਦੇ ਆ ਰੋਜ਼, ਕਿਉਂ ਨਾ ਸੁਣੀਏ ਬਈ? ਤੁਹਾਡੇ ਗੁਲਾਮ ਆ ਅਸੀਂ? ਤੁਹਾਡੇ ਕਹਿਣ ਨਾਲ ਕੀ ਹੋਣਾ? ਮੈਂ ਆਪਣੀ ਗੱਲ ਰੱਖਣੀ ਹੈ। ਮੈਂ ਗੱਲ ਤਾਂ ਰੱਖੀ ਹੈ, ਜੇ ਇੱਕ ਵਕੀਲ ਨੂੰ ਸਮਝ ਨਹੀਂ ਹੋ ਸਕਦੀ ਵੀ ਕਿੱਧਰਲੀ ਗੱਲ ਕਿੱਧਰ ਨੂੰ ਘੁਮਾ ਰਹੇ ਹੈ, ਤੇ ਆਮ ਲੋਕਾਂ ਨੂੰ ਸਮਝ ਕਿੱਦਾਂ ਆਉਣੀ ਹੈ? ਇਹ ਗੱਲਾਂ ਕੌੜੀਆਂ ਨੇ। ਲਾਸਟ ਵਿੱਚ ਤੁਹਾਨੂੰ ਮੈਂ ਕਹਿ ਦਿੰਨਾ, ਜਿਹੜੀ ਵੀ ਫਿਲਮ ਕਿਸੇ ਮੁੱਦੇ ਤੇ ਬਣਦੀ ਹੈ, ਜੇ ਉਸ ਫਿਲਮ ਦਾ ਨੌਜਵਾਨੀ ਤੇ ਕੋਈ ਪ੍ਰਭਾਵ ਗਲਤ ਪੈਂਦਾ, ਉਹ ਫਿਲਮ ਨਹੀਂ ਲੱਗਣੀ ਚਾਹੀਦੀ, ਬੈਨ ਹੋਣੀ ਚਾਹੀਦੀ ਹੈ। ਹੁਣ ਇੱਥੇ ਇਹ ਸਵਾਲ ਕਰਨਗੇ, ਕੰਗਣਾ ਦੀ ਫਿਲਮ ਬਾਰੇ ਤੂੰ ਫਿਲਮ ਚਲਾਉਣ ਵਾਸਤੇ ਕਹਿ ਦਿੱਤਾ। ਮੈਂ ਨਾ ਦਿਲਜੀਤ ਦੀ ਫਿਲਮ ਬੈਨ ਕਰਨ ਵਾਸਤੇ ਕਹਿਣਾ, ਨਾ ਕੰਗਣਾ ਦੀ ਫਿਲਮ ਚਲਾਉਣ ਵਾਸਤੇ ਕਹਿਣਾ। ਮੈਂ ਤਾਂ ਜਿਹੜੇ ਬੰਦੇ ਫਿਲਮਾਂ ਦੇ ਨਾਂ ਤੇ ਗੁੰਡਾਗਰਦੀ ਕਰਦੇ ਨੇ, ਸਿਆਸਤ ਕਰਦੇ ਨੇ, ਆਪਣੀਆਂ ਰੋਟੀਆਂ ਸੇਕਦੇ ਨੇ, ਮੈਂ ਤਾਂ ਉਹਨਾਂ ਦੀ ਗੁੰਡਾਗਰਦੀ ਨੂੰ ਲੋਕਾਂ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਦਾ।
ਇੱਕ ਹੋਰ ਗੱਲ ਸੁਣਿਓ, ਮੈਂ ਬਹੁਤ ਵਾਰੀ ਕਿਹਾ, ਸੱਚ ਕੌੜਾ ਕਿਉਂ ਹੈ? ਕਿਉਂਕਿ ਹਾਜ਼ਮ ਨਹੀਂ ਹੁੰਦਾ। ਸੱਚ ਨੂੰ ਕੱਚ ਕਿਉਂ ਕਿਹਾ? ਕੱਚ ਚੁੱਭਦਾ ਹੁੰਦਾ। ਤੁਸੀਂ ਪੈਰ ਦੇ ਵਿੱਚ ਜੇ ਕੰਡਾ ਲੱਗਿਆ ਹੋਵੇ ਨਾ, ਮਖਮਲ ਦੀ ਜੁੱਤੀ ਪਾ ਕੇ ਤੁਰੋ ਤਾਂ ਵੀ ਉਹ ਦਰਦ ਖਤਮ ਨਹੀਂ ਹੁੰਦਾ ਜਿੰਨਾ ਚਿਰ ਕੰਡਾ ਨਹੀਂ ਕੱਢੋਗੇ। ਇਹ ਕੰਡਾ ਕਾਹਦਾ? ਸਾਡੀ ਈਗੋ ਦਾ, ਸਾਡੀ ਹਉਮੈ ਦਾ। ਸਾਨੂੰ ਆਪਣੇ ਆਪ ਤੇ ਫਖਰ ਹੋਣਾ ਵੱਖਰੀ ਗੱਲ ਹੈ, ਹੰਕਾਰੀ ਹੋਣਾ ਕਿਸੇ ਬੰਦੇ ਲਈ ਵਧੀਆ ਗੱਲ ਨਹੀਂ। ਸਾਡੀ ਈਗੋ ਸਾਨੂੰ ਹਰਟ ਕਰਦੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਤੁਸੀਂ ਗੱਲ ਕਰੋ, ਤੁਹਾਨੂੰ ਰਾਈਟ ਹੈ ਕਿ ਖਾਲੜਾ ਸਾਹਿਬ ਦੀ ਫਿਲਮ ਲੱਗੇ, ਹਾਈ ਕੋਰਟ ਜਾਓ, ਸੁਪਰੀਮ ਕੋਰਟ ਜਾਓ, ਫਿਲਮ ਚਲਾਓ। ਪਰ ਜਦ ਇੱਕ ਬੰਦੇ ਨੇ ਇੰਨੇ ਵਧੀਆ ਧਾਰਮਿਕ ਗਾਣੇ ਗਾਏ, ਉਹਦੀ ਗਾਇਕੀ ਅੱਜ ਵੀ ਲੋਕ ਪਸੰਦ ਕਰਦੇ ਆ, ਤੇ ਤੁਸੀਂ ਕਹਿੰਦੇ ਹੋ ਚਮਕੀਲਾ ਹੀਰੋ ਬਣਾਤਾ। ਤੁਸੀਂ ਕੌਣ ਹੁੰਨੇ ਹੋ ਚਮਕੀਲੇ ਨੂੰ ਹੀਰੋ ਬਣਾਉਣ ਵਾਲੇ? ਸ਼ਰਮ ਕਰੋ ਮਾੜੀ ਮੋਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।